ਸਰਪੰਚ ਸਾਹਿਬ, ਤੁਸੀਂ ਚਿੰਤਾ ਨਾ ਕਰੋ, ਸ਼ਰਾਬ ਦੀਆਂ ਬੋਤਲਾਂ, ਦਾਰੂ ਦੀਆਂ ਬੋਤਲਾਂ ਦੀ ਗੱਡੀ ਤੁਹਾਡੇ ਕੋਲ ਅੱਧੀ ਰਾਤ ਪਹੁੰਚ ਜੂਗੀ। ਟਾਈਮ ਮੰਨ ਕੇ ਚੱਲੋ ਤੁਸੀਂ ਕਿ ਗਿਆਰਾਂ ਬਾਰਾਂ ਕੁ ਵਜੇ ਤੁਹਾਡੇ ਕੋਲ ਦਾਰੂ ਦੀ ਗੱਡੀ ਆ ਜੂਗੀ। ਪੈਸੇ ਦੱਸੋ ਕਿੰਨੇ ਚਾਹੀਦੇ ਨੇ? ਤੁਸੀਂ ਐਂ ਕਰੋ, ਹੁਣ ਮੈਥੋਂ ਤੁਸੀਂ ਲੱਖ ਰੁਪਈਆ ਲੈ ਲਓ, ਬਾਕੀ ਪੈਸੇ ਆਪਾਂ ਫਿਰ ਕਰ ਲਾਂਗੇ। ਨਾਲੇ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚੋਂ ਆਪਾਂ ਨੂੰ ਉਹ ਪਰਲੇ ਪਾਸਿਓਂ ਗੁਰਦੁਆਰੇ ਵਾਲੀ ਸਾਈਡ ਤੋਂ ਇਸ ਵਾਰ ਉਹਨਾਂ ਵਾਰਡਾਂ ਦੇ ਵਿੱਚੋਂ ਵੋਟਾਂ ਨਹੀਂ ਸੀ ਆਪਾਂ ਨੂੰ ਪਈਆਂ। ਤੁਹਾਡੀ ਹੁਣ ਪਕੜ ਨਹੀਂ ਪਿੰਡ ਦੇ ਉੱਪਰ ਰਹੀ, ਥੋੜ੍ਹੀ ਜਿਹੀ ਤੁਸੀਂ ਆਪਣੀ ਪਕੜ ਬਣਾਓ ਪਿੰਡ ਦੇ ਉੱਪਰ ਅਤੇ ਪੈਸੇ ਪੂਸੇ ਦੀ ਚਿੰਤਾ ਨਾ ਕਰੋ। ਲੱਖ ਰੁਪਈਆ ਮੈਂ ਜਿਹੜਾ ਬੰਦਾ ਗੱਡੀ ਲੈ ਕੇ ਆਊਗਾ, ਲੱਖ ਰੁਪਈਆ ਹੀ ਬੰਦਾ ਲੈ ਕੇ ਆ ਜਾਊਗਾ। ਹਾਂ, ਨਹੀਂ, ਪੰਜ ਹਜ਼ਾਰ ਰੁਪਈਏ ਵੋਟ। ਪਿਛਲੀ ਵਾਰ ਤਾਂ ਆਪਾਂ ਨੇ ਉੱਥੇ ਦੋ ਹਜ਼ਾਰ ਰੁਪਈਆ ਵੋਟ ਖਰੀਦੀ ਸੀ, ਇਸ ਵਾਰ ਤੁਸੀਂ ਕਹਿ ਰਹੇ ਹੋ ਗੁਰਦੁਆਰੇ ਵਾਲੇ ਵਾਰਡਾਂ ਦੇ ਵਿੱਚ ਪੰਜ ਹਜ਼ਾਰ ਰੁਪਈਆ ਵੋਟ। ਮਹਿੰਗਾਈ ਹੋ ਗਈ। ਹਾਂ, ਬਿਲਕੁਲ ਮਹਿੰਗਾਈ ਹੋ ਗਈ। ਪਿਛਲੀ ਇਲੈਕਸ਼ਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੀ ਅਤੇ ਹੁਣ ਵਾਲੀ ਸਰਪੰਚੀ ਦੀ ਚੋਣ ਆ ਗਈ, ਮਹਿੰਗਾਈ ਤਾਂ ਹੋ ਗਈ। ਕੋਈ ਗੱਲ ਨਹੀਂ, ਇਹਨੂੰ ਤੁਸੀਂ ਲੱਖ ਰੁਪਈਏ ਦੇ ਨਾਲ ਐਡਜਸਟਮੈਂਟ ਕਰੋ, ਬਾਕੀ ਜਿਹੜੀ ਪੇਮੈਂਟ ਹੈ ਉਹ ਪੇਮੈਂਟ ਤੁਹਾਨੂੰ ਆ ਜਾਊਗੀ। ਤੁਹਾਡੇ ਤੁਹਾਡੇ ਕੋਲ ਦਾਰੂ ਦੀ ਗੱਡੀ ਪਹੁੰਚ ਜਾਊਗੀ ਅਤੇ ਲੱਖ ਰੁਪਈਆ ਤੁਹਾਡੇ ਕੋਲ ਆ ਰਿਹਾ। ਅਤੇ ਜਿਹੜੀਆਂ ਵਾਰਡਾਂ ਦੇ ਵਿੱਚ ਆਪਣੀ ਵੋਟਾਂ ਘੱਟ ਨਿਕਲੀਆਂ ਸੀ ਪਿਛਲੇ ਵਾਰ, ਉਹਨਾਂ ਵਾਰਡਾਂ ਦੇ ਵਿੱਚ ਪੈਸੇ ਥੋੜ੍ਹੇ ਜਿਹੇ ਦੱਬ ਕੇ ਦੇ ਦਿਓ, ਤਾਂ ਜੋ ਹੋਰ ਥੋੜ੍ਹਾ ਜਿਹਾ ਆਪਾਂ ਨੂੰ ਉੱਥੋਂ ਬੈਨੀਫਿਟ ਮਿਲ ਜੇ। ਅੱਗੇ ਜਾ ਕੇ ਐਮ ਐਲ ਏ ਦੀ ਇਲੈਕਸ਼ਨ ਵੀ ਆਉਣੀ ਹੈ, ਜੇ ਤੁਹਾਡਾ ਹੀ ਪਿੰਡ ਹਾਰ ਗਏ ਆਪਾਂ, ਐਡਾ ਵੱਡਾ ਪਿੰਡ, ਵੱਡਾ ਵੱਡਾ ਪਿੰਡ ਹੈ ਤੁਹਾਡਾ, ਤਾਂ ਆਪਾਂ ਕਿੱਥੇ ਜਿੱਤ ਜਾਂਗੇ। ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ। ਤੁਹਾਨੂੰ ਲੱਗਿਆ ਕਿ ਪਤਾ ਨਹੀਂ ਕਿਹੜੇ ਸਰਪੰਚ ਨਾਲ ਗੱਲਾਂ ਚੱਲ ਰਹੀਆਂ ਨੇ, ਕਿਹਨੂੰ ਦਾਰੂ ਦੀ ਬੋਤਲ ਦੇਤੀ, ਕਿਹਨੂੰ ਲੱਖਾਂ ਰੁਪਈਆ ਦੇਤਾ, ਪਰ ਸੱਚਾਈ ਦੋਸਤੋ ਇਹ ਹੀ ਹੈ, ਸੱਚਾਈ ਇਹੀ ਹੈ ਜਿਹਦੀ ਮੈਂ ਗੱਲ ਕਰਕੇ ਹਟਿਆ। ਆਪਾਂ ਅੱਗੇ ਹੋਰ ਗੱਲਾਂ ਕਰਾਂਗੇ, ਪਰ ਜਿਹੜੇ ਦੋਸਤ ਨਵੇਂ ਆਏ ਨੇ ਚੈਨਲ 'ਤੇ, ਉਹ ਚੈਨਲ ਨੂੰ ਇੱਕ ਵਾਰ ਸਬਸਕ੍ਰਾਈਬ ਕਰ ਲਓ ਜ਼ਰੂਰ, ਕਿਉਂਕਿ ਜਦੋਂ ਆਪਾਂ ਪੰਜਾਬ ਦੀਆਂ ਪੰਚਾਇਤਾਂ, ਸਰਪੰਚਾਂ, ਲੀਡਰਾਂ ਦੇ ਬਾਰੇ ਹੋਰ ਗੱਲਾਂ ਬਾਤਾਂ ਕਰਾਂਗੇ ਨਾ ਸਾਰੀਆਂ, ਕਿ ਕਾਨੂੰਨ ਕੀ ਕਹਿੰਦਾ ਅਤੇ ਲੀਡਰ ਕੀ ਕਰਦੇ ਨੇ ਗਰਾਊਂਡ ਲੈਵਲ ਦੇ ਉੱਪਰ, ਪਿੰਡਾਂ ਦੇ ਵਿੱਚ ਲੀਡਰ ਕੀ ਕਰਦੇ ਨੇ, ਉਹ ਗੱਲਾਂ ਬਾਤਾਂ ਆਪਾਂ ਸਾਰੀਆਂ ਜਦੋਂ ਕਰਾਂਗੇ, ਮੈਂ ਅਗਲੀ ਵੀਡੀਓ ਫਿਰ ਬਣਾਉਂਗਾ, ਉਹ ਤੁਹਾਡੇ ਤੱਕ ਤਾਂ ਆਊਗੀ ਜੇ ਤੁਸੀਂ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ। ਕਈ ਦੋਸਤ ਕਹਿੰਦੇ ਨੇ ਕਿ ਬਾਈ ਤੁਹਾਡੀ ਵੀਡੀਓ ਨਹੀਂ ਸਾਡੇ ਕੋਲ ਆਉਂਦੀ, ਵੀਡੀਓ ਤੁਹਾਡੀ ਬਾਈ ਘੈਂਟ ਹੁੰਦੀ ਹੈ ਅਤੇ ਸਾਡੇ ਕੋਲ ਪਹੁੰਚਦੀ ਨਹੀਂ, ਸਾਨੂੰ ਚੈਨਲ ਵੀ ਸਰਚ ਕਰਕੇ ਮਿਲਦਾ ਨਹੀਂ। ਚੈਨਲ ਦਾ ਨਾਮ ਹੈ ਦੋਸਤੋ ਪੰਜਾਬੀ ਵਿਊਅਰਸ਼ਿਪ, ਥੱਲੇ ਲਾਲ ਅੱਖਰਾਂ ਦੇ ਵਿੱਚ ਲਿਖਿਆ ਹੋਇਆ ਆ ਰਿਹਾ ਸਬਸਕ੍ਰਾਈਬ। ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ 'ਤੇ ਕਰ ਲਓ ਤੁਸੀਂ ਕਲਿੱਕ, ਵੀਡੀਓ ਕਰਦੇ ਹੋ ਅੱਗੇ ਪੰਚਾਇਤਾਂ ਦੇ ਵਿੱਚ ਪੰਚਾਂ ਸਰਪੰਚ ਜਿਹੜੇ ਬਣੇ ਹੋਏ ਨੇ ਉਹਨਾਂ ਨੂੰ ਵੀ, ਆਪਣੇ ਯਾਰ ਦੋਸਤਾਂ ਨੂੰ ਵੀ, ਸਾਰੇ ਕਿਤੇ WhatsApp ਗਰੁੱਪਾਂ ਦੇ ਵਿੱਚ ਕਰ ਦਿਓ ਸ਼ੇਅਰ। ਕਮੈਂਟ ਕਰਕੇ ਥੱਲੇ ਜ਼ਰੂਰ ਜਾਇਓ ਕਿ ਤੁਹਾਡੇ ਪਿੰਡ ਦੀਆਂ ਪੰਚਾਇਤਾਂ ਦੇ ਕੀ ਹਾਲ ਨੇ, ਤੁਹਾਡੇ ਪੰਚਾਂ ਦੇ ਕੀ ਹਾਲ ਨੇ, ਤੁਹਾਡੇ ਸਰਪੰਚਾਂ ਦੇ ਕੀ ਹਾਲ ਨੇ, ਤੁਹਾਡੇ ਨੰਬਰਦਾਰਾਂ ਦੇ, ਤੁਹਾਡੇ ਐਮ ਐਲ ਏ, ਤੁਹਾਡੇ ਐਮ ਪੀਆਂ ਦੇ ਕੀ ਹਾਲ ਨੇ, ਉਹ ਕਮੈਂਟ ਕਰਕੇ ਜ਼ਰੂਰ ਜਾਇਓ। ਪਰ ਜਿਹੜੇ ਦੋਸਤ ਨਵੇਂ ਆਏ ਨੇ ਜਾਂ ਹੁਣ ਤੱਕ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਮੈਂ ਹੱਥ ਬੰਨ੍ਹ ਕੇ ਉਹਨਾਂ ਦੋਸਤਾਂ ਨੂੰ ਨਿਵੇਦਨ ਕਰਦਾ ਕਿ ਪਹਿਲਾਂ ਚੈਨਲ ਕਰੋ ਸਬਸਕ੍ਰਾਈਬ, ਫਿਰ ਵਧਦੇ ਹਾਂ ਆਪਾਂ ਅੱਗੇ। ਸੋ ਦੋਸਤੋ ਕਰੋ ਚੈਨਲ ਸਬਸਕ੍ਰਾਈਬ।
ਸੋ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੋਸਤੋ, ਅੱਜ ਆਪਣੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ, ਇਹ ਪੰਚਾਇਤਾਂ ਆਪਣੀਆਂ ਲੀਡਰਾਂ ਨੇ ਜੇਬਾਂ ਦੇ ਵਿੱਚ ਪਾ ਲਈਆਂ। ਇਹ ਪੰਚਾਇਤਾਂ ਦੀ ਜਿਹੜੀ ਹਾਲਤ ਹੈ, ਹਾਲਤ ਲੀਡਰਾਂ ਨੇ ਇਹਨਾਂ ਪੰਚਾਇਤਾਂ ਦੀ ਤਰਸਯੋਗ ਹਾਲਤ ਕਰਤੀ। ਨਹੀਂ, ਪਿੰਡ ਦੀ ਪੰਚਾਇਤ ਕੀ ਹੁੰਦੀ ਹੈ, ਪਿੰਡ ਦੀ ਪੰਚਾਇਤ ਦੀ ਤਾਕਤ ਕੀ ਹੁੰਦੀ ਹੈ, ਪੰਚਾਇਤਾਂ ਦੀ ਤਾਕਤ ਕੀ ਸੀ, ਸਰਪੰਚਾਂ ਦੀ ਹੈਸੀਅਤ ਕੀ ਸੀ, ਪਿੰਡ ਦੀ ਵੈਲਿਊ ਕੀ ਸੀ, ਪਿੰਡ ਹੈ ਕੀ ਸੀ, ਇਹ ਗੱਲਾਂ ਸਾਰੀਆਂ ਖੁੰਝੇ ਲਾਤੀਆਂ ਲੀਡਰਾਂ ਨੇ। ਜੇਕਰ ਕੁਛ ਬਚਿਆ ਜੇਕਰ ਕੁਛ ਬਚਿਆ ਤਾਂ ਉਹ ਬਚੀ ਹੈ ਚਾਪਲੂਸੀ। ਬੜੇ ਘੱਟ ਪਿੰਡ ਨੇ, ਬੜੇ ਘੱਟ ਪਿੰਡਾਂ ਦੇ ਸਰਪੰਚ ਨੇ, ਪੰਚ ਨੇ ਜਿਹੜੇ ਲੀਡਰਾਂ ਦੀ ਚਾਪਲੂਸੀ ਨਹੀਂ ਕਰਦੇ, ਸਿਰਫ ਆਪਣੇ ਜਿਹੜੇ ਉਹਨਾਂ ਦੇ ਪਿੰਡ ਨੇ, ਪਿੰਡ ਦੇ ਵਿਕਾਸ ਕਾਰਜ ਨੇ, ਉਹਨਾਂ ਨੂੰ ਤਰਜੀਹ ਦਿੰਦੇ ਨੇ। ਪਹਿਲਾਂ ਨਹੀਂ ਸੀ, ਅੱਜ ਤੋਂ ਕੁਛ ਸਮੇਂ ਪਹਿਲਾਂ ਇੱਦਾਂ ਨਹੀਂ ਸੀ ਹੁੰਦਾ ਦੋਸਤੋ। ਜਿਹੜੇ ਆਹ ਐਮ ਐਲ ਏ ਨੇ ਜਾਂ ਹੋਰ ਨੇ ਲੀਡਰ ਨੇ ਕਿਸੇ ਵੀ ਪਾਰਟੀ ਦੇ ਨੇ, ਮੈਂ ਇੱਕ ਪਾਰਟੀ ਨੂੰ ਨਹੀਂ ਕਹਿੰਦਾ, ਭਾਵੇਂ ਆਜ਼ਾਦ ਵੀ ਨੇ, ਭਾਵੇਂ ਆਜ਼ਾਦ ਵੀ ਨੇ, ਜਿਹੜੇ ਆਹ ਲੀਡਰ ਨੇ ਇਹ ਪਹਿਲਾਂ ਇੰਨੀ ਦਖਲਅੰਦਾਜ਼ੀ ਨਹੀਂ ਸੀ ਕਰਦੇ ਪਿੰਡਾਂ ਦੇ ਵਿੱਚ, ਪਰ ਹੁਣ ਲੀਡਰਾਂ ਦੀਆਂ ਦਖਲਅੰਦਾਜ਼ੀਆਂ ਬੇਹਤਾਸ਼ਾ ਵੱਧ ਗਈਆਂ। ਪਿੰਡ ਧੜਿਆਂ ਦੇ ਵਿੱਚ ਵੰਡੇ ਗਏ, ਪਿੰਡ ਪੱਤੀਆਂ ਦੇ ਵਿੱਚ ਵੰਡੇ ਗਏ, ਪਿੰਡਾਂ ਦੇ ਲੋਕਾਂ ਦਾ ਨਿੱਤ ਥਾਣਿਆਂ ਦੇ ਵਿੱਚ ਜਲੂਸ ਨਿਕਲਦਾ, ਕਢਾਉਣ ਵਾਲੇ ਆਹ ਲੀਡਰ ਨੇ ਅਤੇ ਲੀਡਰਾਂ ਦੇ ਉਹ ਨਾਲ ਮਿਲੇ ਹੋਏ ਸਰਪੰਚ ਨੇ। ਪਤਾ ਨਹੀਂ ਕੀ ਮਜਬੂਰੀਆਂ ਨੇ। ਹੁਣ ਤੱਕ ਤਾਂ ਆਪਾਂ ਇਹੀ ਬਸ ਕੰਮ ਰੌਲੀ ਲਾਈ ਰੱਖੀ ਹੈ ਕਿ ਜਿਹੜੇ ਸੈਕਟਰੀ ਹੁੰਦੇ ਨੇ, ਅਤੇ ਦੇਖੋ ਇੱਕ ਸੈਕਟਰੀਆਂ ਦੇ ਵੀ ਦੇਖੋ ਤੁਸੀਂ, ਬੜੇ ਤਾਂ ਸੈਕਟਰੀ ਸਮਝਦਾਰ ਨੇ, ਪੜ੍ਹੇ ਲਿਖੇ ਨੇ, ਉਹ ਤਾਂ ਸਰਪੰਚ ਨੂੰ ਗਾਈਡ ਵੀ ਕਰਦੇ ਨੇ। ਇਹ ਸਭ ਕੁਛ ਹੁੰਦਾ ਕਿ ਸਰਪੰਚ ਜਾਗਰੂਕ ਨਹੀਂ ਹੁੰਦਾ, ਸਰਪੰਚ ਆਪਣੇ ਹੱਕਾਂ ਬਾਰੇ ਨਹੀਂ ਜਾਣਦਾ, ਇਹ ਸਭ ਕੁਛ ਤਾਂ ਕਰਕੇ ਹੁੰਦਾ। ਬਾਕੀ ਜਿਹੜਾ ਸਭ ਤੋਂ ਵੱਡਾ ਦੁਫਾੜ ਹੈ, ਉਹ ਦੁਫਾੜ ਲੀਡਰਾਂ ਨੇ ਪਾਇਆ। ਮਹਾਤਮਾ ਗਾਂਧੀ ਤੋਂ ਲੈ ਕੇ ਤੁਸੀਂ ਦੇਖ ਲਿਓ, ਮਹਾਤਮਾ ਗਾਂਧੀ ਜਾਂ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜਾਬ ਦੇ ਪਿੰਡਾਂ ਦੀ ਦਾਸਤਾਨ ਤੁਸੀਂ ਦੇਖ ਲਓ, ਠੀਕ ਹੈ, ਉਦੋਂ ਉਸ ਤਰੀਕੇ ਦੀ ਗੱਲ ਹੁੰਦੀ ਸੀ। ਅੱਜ ਦੇ ਸਮੇਂ ਦੇ ਵਿੱਚ ਆਪਾਂ ਅੱਜ ਇਸ ਤਰੀਕੇ ਦੀ ਗੱਲ ਕਰ ਰਹੇ ਹਾਂ, ਪਰ ਜਿਹੜਾ ਘਚੋਲਾ ਅੱਜ ਦੇ ਸਮੇਂ ਦੇ ਵਿੱਚ ਲੀਡਰਾਂ ਨੇ ਪਾ ਤਿਆ, ਪਰ ਜਿੱਥੇ ਅੱਜ ਸਾਡੇ ਪੰਜਾਬ ਦੇ, ਦੇਸ਼ ਦੇ, ਹਿੰਦੁਸਤਾਨ ਦੇ ਲੀਡਰਾਂ ਨੇ ਪਿੰਡ ਪੰਜਾਬ ਦੇ ਪਿੰਡਾਂ ਨੂੰ ਲਿਆ ਕੇ ਖੜ੍ਹਾ ਕਰਤਾ, ਇਹ ਤਸਵੀਰ ਬੜੀ ਭਿਆਨਕ ਹੈ, ਬੜੀ ਖਤਰਨਾਕ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਜਿਹੜੇ ਮੰਨ ਲਓ ਕਿ ਇੱਕ ਹਲਕਾ ਹੁੰਦਾ, ਹਲਕੇ ਦੇ ਵਿੱਚ ਕਿਸੇ ਦੇ ਵਿੱਚ ਦੋ ਸੌ ਪਿੰਡ ਹੁੰਦਾ, ਡੇਢ ਸੌ ਪਿੰਡ ਹੁੰਦਾ, ਢਾਈ ਸੌ ਪਿੰਡ ਹੁੰਦਾ, ਵਿਧਾਨ ਸਭਾ ਹਲਕੇ ਦੇ ਵਿੱਚ ਇੰਨੇ ਪਿੰਡ ਹੁੰਦੇ ਨੇ। ਉਸ ਪਿੰਡ ਦਾ, ਉਸ ਸੌਰੀ ਉਸ ਹਲਕੇ ਦਾ ਇੱਕ ਐਮ ਐਲ ਏ ਹੁੰਦਾ, ਅਤੇ ਉਹ ਐਮ ਐਲ ਏ ਕਿਸੇ ਵੀ ਪਾਰਟੀ ਦਾ ਹੋਵੇ, ਲੈਫਟ ਵਿੰਗ ਦਾ ਹੋਵੇ, ਰਾਈਟ ਵਿੰਗ ਦਾ ਹੋਵੇ, ਪੰਥਕ ਧਿਰ ਦਾ ਹੋਵੇ ਜਾਂ ਫਿਰ ਆਜ਼ਾਦ ਹੋਵੇ, ਕੋਈ ਵੀ ਹੋਵੇ। ਮੈਂ ਇੱਥੇ ਮਤਲਬ ਇੱਕ ਬੰਦੇ ਦੀ ਗੱਲ ਨਹੀਂ ਕਰ ਰਿਹਾ, ਮੈਂ ਸਿਸਟਮ ਦੀ ਗੱਲ ਕਰ ਰਿਹਾ। ਜਦੋਂ ਮੈਂ ਐਮ ਐਲ ਏ ਦੀ ਗੱਲ ਕਰ ਰਿਹਾ ਤਾਂ ਐਮ ਐਲ ਏ ਦੀ ਉਸ ਪੋਜੀਸ਼ਨ ਦੀ ਗੱਲ ਕਰ ਰਿਹਾ, ਇੱਥੇ ਕਿਸੇ ਵਿਅਕਤੀ ਵਿਸ਼ੇਸ਼ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਵਿਅਕਤੀ ਵਿਸ਼ੇਸ਼ ਇੱਕ ਨਹੀਂ, ਇਹ ਸਾਰੇ ਕਿਤੇ ਆਹੀ ਹਾਲ ਬਣਿਆ ਬਣਿਆ ਹੋਇਆ ਅੱਜ ਦੇ ਟਾਈਮ ਦੇ ਵਿੱਚ। ਡੇਢ ਦੋ ਸੌ, ਢਾਈ ਸੌ, ਤਿੰਨ ਸੌ ਪਿੰਡ ਹੁੰਦਾ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ।
ਤਾਂ ਉਹਦਾ ਇੱਕ ਹੁੰਦਾ ਦੋਸਤੋ M L A. M L A ਕਹਿੰਦਾ ਕਿ ਸਾਰਾ ਜਿਹੜਾ ਹਲਕਾ ਹਲਕਾ ਮੇਰੇ ਕੰਟਰੋਲ ਦੇ ਵਿੱਚ ਰਹੇ, ਭਾਵੇਂ ਪੰਚਾਇਤਾਂ ਮੇਰੀਆਂ ਚੁਣੀ ਹੋਈਆਂ ਨੇ ਜਾਂ ਪੰਚਾਇਤਾਂ ਪਿਛਲੀ ਸਰਕਾਰ ਦੀ ਚੁਣੀ ਹੋਈਆਂ ਸੀ, ਐਮ ਐਲ ਏ, ਪੰਚ, ਸਰਪੰਚ ਮੇਰੀ ਜੇਬ ਦੇ ਵਿੱਚ ਰਹਿਣ। ਅਤੇ ਫਿਰ ਅੱਗੇ ਕੀ ਹੁੰਦਾ? ਫਿਰ ਐਮ ਐਲ ਏ ਪੰਜਾਬ ਦੇ, ਸੌਰੀ, ਆਪਣੇ ਹਲਕੇ ਦੇ ਪਿੰਡਾਂ ਦੇ ਸਰਪੰਚਾਂ ਨੂੰ ਖਰੀਦਦਾ। ਮੋਹਰੀ ਹੁੰਦਾ ਪੰਚਾਇਤ ਦਾ ਸਰਪੰਚ। ਸਰਪੰਚ ਨੂੰ ਉਹ ਸਮਾਨ ਸਮੂਨ ਵੀ ਭੇਜਦੇ ਨੇ, ਕੋਈ ਬਾਤ ਨਹੀਂ ਵੀ ਦਾਰੂ ਦੂਰੂ ਵੰਡ ਦੇ ਤੂੰ ਫੜ ਕੇ, ਕੋਈ ਫਰਕ ਨਹੀਂ ਪੈਂਦਾ ਹੈ। ਹੁੰਦਾ ਸਾਰਾ ਕੁਛ ਇਹ, ਭਾਵੇਂ ਕੋਈ ਕੁਛ ਵੀ ਕਹੇ, ਸਾਰਾ ਕੁਛ ਚੱਲਦਾ ਇਹ। ਅਤੇ ਪੈਸੇ ਵੀ ਦਿੱਤੇ ਜਾਂਦੇ ਨੇ ਕਿ ਆਹ ਫੜ, ਫਲਾਣੇ ਪਿੰਡ ਫਲਾਣੇ ਪਰਿਵਾਰ ਦੀ ਪੰਜ ਵੋਟਾਂ ਨੇ, ਪਿਛਲੇ ਵਾਰ ਉਹ ਆਪਾਂ ਨੂੰ ਵੋਟਾਂ ਪਾਈ ਸੀ ਉਹਨਾਂ ਨੇ, ਆਪਾਂ ਨੇ ਦੇਤਾ ਸੀ ਉਹਨਾਂ ਨੂੰ ਦਸ ਹਜ਼ਾਰ ਰੁਪਈਆ ਦੇਤਾ ਸੀ, ਇਸ ਵਾਰ ਉਹ ਵੀਹ ਮੰਗਦੇ ਨੇ, ਵੀਹ ਦੇ ਦੀ ਤੂੰ ਉਹਨਾਂ ਨੂੰ, ਪਰ ਵੋਟ ਤਾਂ ਆਪਾਂ ਨੂੰ ਪਾਉਣ ਉਹ। ਫਿਰ ਸਰਪੰਚ ਦੇ ਰਾਹੀਂ ਉਹ ਪਿੰਡ ਨੂੰ ਕੰਟਰੋਲ ਕਰਦੇ ਨੇ। ਜਿਨ੍ਹਾਂ ਦੇ ਨਾਲ ਬਣਦੀ ਨਹੀਂ ਉਹਨਾਂ ਦੇ ਉੱਪਰ ਝੂਠੇ ਪਰਚੇ ਵੀ ਹੁੰਦੇ ਨੇ, ਉਹਨਾਂ ਨੂੰ ਮੁਕੱਦਮੇਬਾਜ਼ੀਆਂ ਦੇ ਵਿੱਚ ਉਲਝਾਇਆ ਵੀ ਜਾਂਦਾ। ਸਰਪੰਚਾਂ ਦੇ ਕਾਗਜ਼ ਰੱਦ ਹੁੰਦੇ ਨੇ। ਸਰਪੰਚਾਂ ਦੇ ਕਾਗਜ਼ ਕਿਵੇਂ ਰੱਦ ਹੁੰਦੇ ਨੇ, ਇਹਦੇ ਉੱਪਰ ਮੈਂ ਇੱਕ ਵੀਡੀਓ ਬਣਾਉਂਗਾ, ਵੀਡੀਓ ਤੁਹਾਡੇ ਤੱਕ ਪਹੁੰਚ ਜੂਗੀ, ਚੈਨਲ ਸਬਸਕ੍ਰਾਈਬ ਕਰ ਰੱਖਿਓ ਕਰਕੇ। ਤਾਂ ਉਹਨਾਂ ਨੂੰ ਫਿਰ ਵਿਰੋਧੀ ਧਿਰਾਂ ਨੂੰ ਉਲਝਾਇਆ ਜਾਂਦਾ। ਤਾਂ ਇਸ ਤਰੀਕੇ ਦੇ ਨਾਲ ਪਿੰਡ ਬਰਬਾਦ ਹੋਏ ਨੇ। ਜਦੋਂ ਫਿਰ ਜਿਹੜਾ ਪਿੰਡ ਦਾ ਸਰਪੰਚ ਹੈ, ਸਰਪੰਚ ਐਮ ਐਲ ਏ ਦੀ ਜੇਬ ਦੇ ਵਿੱਚ ਹੈ, ਸਰਪੰਚ ਫਿਰ ਉਹ ਕਦੇ ਵਿਕਾਸ ਨਹੀਂ ਕਰ ਸਕਦਾ। ਜਿਹੜਾ ਲੱਖਾਂ ਰੁਪਈਆ ਆਪਣੇ ਪੱਲਿਓਂ ਲਾ ਰਿਹਾ, ਐਮ ਐਲ ਏ ਤੋਂ ਪੈਸੇ ਫੜ ਕੇ ਵੋਟਾਂ ਖਰੀਦ ਰਿਹਾ, ਉਹਨੇ ਫਿਰ ਕਦੇ ਪਿੰਡ ਦੀ ਜਿਹੜੀ ਇਹ ਵਿਕਾਸ ਹੈ ਪਿੰਡ ਦਾ, ਪਿੰਡ ਦੀ ਡਿਵੈਲਪਮੈਂਟ ਹੈ, ਇਹਦੇ ਵੱਲ ਕਦੇ ਤਰਜੀਹ ਨਹੀਂ ਦੋਸਤੋ ਦੇਣੀ। ਉਹਨੇ ਸਿਰਫ ਤਰਜੀਹ ਦੇਣੀ ਹੈ ਆਪਣੀ ਜਿੱਡੀ ਵੀ ਛੋਟੀ ਵੱਡੀ ਉਹਦੀ ਸਿਆਸਤ ਹੈਗੀ ਹੈ, ਉਸ ਸਿਆਸਤ ਤੱਕ ਉਸ ਬੰਦੇ ਨੇ ਆਪਣੀ ਤਰਜੀਹ ਰੱਖਣੀ ਹੈ। ਫਿਰ ਭੁੱਲ ਜਾਓ ਤੁਸੀਂ ਕਿ ਪਿੰਡ ਦੇ ਵਿੱਚ ਸਾਫ਼ ਸਫਾਈ ਹੋਊਗੀ, ਪਿੰਡ ਦੇ ਛੱਪੜਾਂ ਦੀ ਇੱਕ ਨੁਹਾਰ ਬਦਲ ਜੂਗੀ, ਪਿੰਡ ਦੀਆਂ ਗਲੀਆਂ ਨਾਲੀਆਂ ਪੱਕੀਆਂ ਹੋ ਜਾਣਗੀਆਂ, ਕੋਈ ਹੌਸਪੀਟਲ ਆ ਜਾਊਗਾ ਪਿੰਡ ਦੇ ਵਿੱਚ, ਸਿਹਤ ਵੱਲੋਂ ਲੋਕ ਤੰਦਰੁਸਤ ਹੋ ਜਾਣਗੇ, ਰੂੜੀਆਂ ਪਿੰਡ ਦੀਆਂ ਉੱਧਰ ਚਲੀ ਜਾਣਗੀਆਂ। ਇਹ ਫਿਰ ਨਹੀਂ ਕੰਮ ਹੋਣੇ। ਪੀਣ ਵਾਲਾ ਪਾਣੀ ਮਿਲ ਜੂਗਾ, ਸੀਵਰੇਜ ਪਿੰਡ 'ਚ ਪੈ ਜੂਗੀ, ਇਹ ਫਿਰ ਨਹੀਂ ਗੱਲਾਂ ਹੋਣੀਆਂ। ਪਰ ਨਾ ਟੁੱਟੀ ਹੋਈ ਗਲੀ ਰਹੂਗੀ ਅਤੇ ਟੁੱਟੀ ਹੋਈ ਨਾਲੀ ਰਹੂਗੀ, ਜੇਕਰ ਇਹੋ ਜਿਹੇ ਸਰਪੰਚ ਹੋਣਗੇ। ਪਰ ਇਹ ਸਭ ਕੁਛ ਪਿੰਡਾਂ ਦੇ ਵਿੱਚ ਵਾਪਰ ਰਿਹਾ। ਜੇ ਨਹੀਂ ਵਾਪਰ ਰਿਹਾ, ਤੁਸੀਂ ਕਮੈਂਟ ਕਰਕੇ ਦੱਸਿਓ ਕਿ ਨਹੀਂ ਨਹੀਂ ਸਾਡੇ ਪਿੰਡ ਦੇ ਵਿੱਚ ਇੱਦਾਂ ਨਹੀਂ ਹੋਇਆ, ਸਾਡੇ ਪਿੰਡ ਦਾ ਜਿਹੜਾ ਸਰਪੰਚ ਹੈ ਉਹ ਤਾਂ ਨਿਊਟਰਲ ਹੋ ਕੇ ਕੰਮ ਕਰਦਾ, ਅਸੀਂ ਐਮ ਐਲ ਏ ਦੀ ਜੇਬ ਦੇ ਵਿੱਚ ਨਹੀਂ ਹੈਗੇ, ਸਾਡਾ ਪਿੰਡ ਐਮ ਐਲ ਏ ਦੀ ਜੇਬ ਦੇ ਵਿੱਚ ਨਹੀਂ ਹੈਗਾ, ਅਸੀਂ ਤਾਂ ਨਿਊਟਰਲ ਆ। ਬੜੇ ਹੋਣਗੇ, ਤੁਹਾਡੇ ਪਿੰਡ ਵੀ ਹੋ ਸਕਦੇ ਨੇ, ਪਰ ਬੜੇ ਉਹ ਥੋੜ੍ਹੇ ਪਿੰਡ ਨੇ। ਕੀ ਆਪਾਂ ਸਾਰੇ ਪਿੰਡ ਪੰਜਾਬ ਦੇ ਪਿੰਡਾਂ ਦੀ ਗੱਲ ਕਰ ਰਹੇ ਹਾਂ? ਆਪਾਂ ਤਾਂ ਸਾਰੇ ਪੰਜਾਬ ਦੇ ਪਿੰਡਾਂ ਦੀ ਗੱਲ ਕਰ ਰਹੇ ਹਾਂ। ਇਹ ਚੀਜ਼ਾਂ ਨੇ ਦੋਸਤੋ। ਹੁਣ ਮਤਲਬ ਸਰਪੰਚ ਫੋਨ ਕਰਕੇ ਪੁੱਛੀ ਜਾਂਦਾ ਐਮ ਐਲ ਏ ਨੂੰ ਸਰਪੰਚੀ ਦੀ ਵੋਟਾਂ ਕਦੋਂ ਹੋਣਗੀਆਂ, ਐਮ ਐਲ ਏ ਨੇ ਕਰਾਉਣੀਆਂ ਨੇ। ਅਵੇਅਰਨੈਸ ਤਾਂ ਆਪਣੀ ਇੰਨੀ ਕੁ ਹੈ। ਕਿਸੇ ਹੋਰ ਨੂੰ ਫੋਨ ਲੈ ਲੈਣਾ ਕਿ ਕਦੋਂ ਵੋਟਾਂ ਹੋਣਗੀਆਂ, ਅਗਲਾ ਕਹੂਗਾ ਕੋਈ ਨਾ ਕੋਈ ਨਾ ਹੋਣ ਵਾਲੀਆਂ ਨੇ ਵੋਟਾਂ, ਤੁਸੀਂ ਤਿਆਰੀ ਰੱਖੋ। ਲੀਡਰ ਨੂੰ ਤਾਂ ਆਪਣੀ ਸੈਨਾ ਤਿਆਰੀ ਰੱਖਣੀ ਹੈ ਕਿ ਤੁਸੀਂ ਤਾਂ ਚੌਵੀ ਘੰਟੇ ਇਲੈਕਸ਼ਨ ਮੋਡ ਦੇ ਵਿੱਚ ਰਹੋ। ਜਦੋਂ ਫੋਨ ਆ ਗਿਆ ਘੋੜੇ 'ਤੇ ਸਵਾਰ ਵੋਟਾਂ ਇਕੱਠੀਆਂ ਕਰਨ ਤੁਰ ਪਿਓ ਤੁਸੀਂ। ਸੰਸਾਧਨ ਸਾਡੇ ਕੋਲ ਨੇ, ਪੈਸਾ ਸਾਡੇ ਕੋਲ ਹੈ, ਸੋਰਸ ਹਿੱਲੇ ਵਸੀਲੇ ਸਾਡੇ ਕੋਲ ਨੇ, ਦੱਸੋ ਕੀ ਚਾਹੀਦਾ ਉਹੀ ਦੇ ਦਾਂਗੇ, ਪਰ ਵੋਟਾਂ ਪਵਾ ਦਿਓ ਸਾਨੂੰ, ਐਮ ਐਲ ਏ ਬਣਾ ਦਿਓ।
ਆਪਾਂ ਐਮ ਐਲ ਏ ਬਣ ਕੇ ਕੀ ਕਰਨਾ? ਆਪਾਂ ਉਹੀ ਕਰਨਾ ਜੋ ਹੁਣ ਤੱਕ ਪੰਜਾਬ ਦੇ ਨਾਲ ਕਰਦੇ ਆਏ ਹਾਂ। ਹੋਰ ਆਪਾਂ ਨੇ ਕਿਹੜੇ ਅਲੱਗ ਤੋਂ ਕੋਈ ਲੱਲਰ ਲਾ ਦੇਣੇ ਨੇ ਐਮ ਐਲ ਏ ਬਣ ਕੇ? ਜੋ ਪਹਿਲਿਆਂ ਨੇ ਕੀਤਾ ਉਹੀ ਅਸੀਂ ਕਰ ਦਾਂਗੇ, ਜੋ ਅਸੀਂ ਕੀਤਾ ਸਾਡੇ ਤੋਂ ਬਾਅਦ ਆਉਣ ਵਾਲੇ ਕਰ ਦਾਂਗੇ, ਜਾਂ ਜੋ ਅੱਜ ਅਸੀਂ ਕੀਤਾ, ਜੋ ਦੁਬਾਰੇ ਬਣ ਕੇ ਆਵਾਂਗੇ ਉਦੋਂ ਅਸੀਂ ਸਭ ਕੁਝ ਕਰ ਦਾਂਗੇ। ਸੋ ਗੱਲਾਂ ਦੋਸਤੋ ਬਹੁਤ ਨੇ ਕਰਨ ਵਾਲੀਆਂ ਤੇ ਹੌਲੀ ਹੌਲੀ ਕਰਦੇ ਵੀ ਰਹਾਂਗੇ। ਇਹ ਛੋਟੀ ਵੀਡੀਓ ਬਣਾ ਰਿਹਾ ਪੰਜ ਪੰਜ ਸੱਤ ਸੱਤ ਮਿੰਟ ਦੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਮੈਂ ਪਿੰਡਾਂ ਦੇ ਨਾਲ ਵੀ ਸਾਂਝ ਪਵਾਉਂਗਾ, ਸਰਪੰਚਾਂ ਦੇ ਨਾਲ ਵੀ ਸਾਂਝ ਪਵਾਉਂਗਾ, ਲੀਡਰਾਂ ਦੇ ਇੰਟਰਵਿਊ ਵੀ ਕਰਾਂਗੇ ਆਪਾਂ, ਪਿੰਡਾਂ ਦੀਆਂ ਗਲੀਆਂ ਤੁਹਾਨੂੰ ਮੈਂ ਦਿਖਾਊਂਗਾ। ਸੋ ਧੰਨਵਾਦ ਦੋਸਤੋ, ਚੈਨਲ ਕਰ ਲਓ ਸਬਸਕ੍ਰਾਈਬ।